ਠੀਕ ਹੈ ਜੀ ਅੱਜ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਸਾਰੇ ਸੱਡੇ ਮੈਂਬਰ ਸਭਾਣਾ ਉਹਨਾਂ ਦੀ ਮੀਟਿੰਗ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ সভਾਨਗੀ ਤੇ ਵਿਚ ਹੋਈ। ਅਦੋਦੇ ਵਿੱਚ ਸ਼ੁਰੂਆਨੀ ਉਦਰਾ ਪਰਦੇ ਚ ਨੁਕੀਤੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਲੀਆ ਸਾਹਿਬ ਵੀ ਸ਼ਾਮਲ ਹੋਏ ਸਾਬਕਾ ਪ੍ਰਧਾਨ ਪ੍ਰਸਰ ਕਪਾਲ ਸਿੰਘ ਜੀ ਬੁਲੰਦਰ ਸਾਹਿਬ ਵੀ ਇੱਥੇ ਤਰ ਤ ਤ ਸ਼ਾਮਲ ਹੋਏ ਸਾਰੇ ਉਹਨਾਂ ਦੇ ਉਮੀਦਵਾਰ ਸਹਿਬਾਨ ਵਰਕਿੰਗ ਕਮੇਟੀ ਦੇ ਮੈਂਬਰ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ 93 ਜਿਹੜੇ ਮੈਂਬਰ ਸਹਿਬਾਨ ਆ ਉਹ ਹਾਜ਼ਰ ਹੋ 13 ਮੈਂਬਰ ਜਿਹੜੇ ਆ ਉਹਦੇ ਵਿੱਚੋਂ 6 ਮੈਂਬਰ ਤਾਂ ਸਾਡੇ ਵਿਦੇਸ਼ ਦੇ ਵਿੱਚ ਆ ਕਿਉਂਕਿ ਪਹਿਲਾਂ ਪ੍ਰੋਗਰਾਮ ਬਣੇ ਹੁੰਦੇ ਆ 5 ਮੈਂਬਰ ਜਿਹੜੇ ਆ ਕੁਝ ਬਜ਼ੁਰਗ ਹੋਣ ਕਰਕੇ ਤੇ ਜਿਆਦਾ ਸਿਹਤ ਕਮਜ਼ੋਰ ਹੋਣ ਕਰਕੇ ਦੋ ਦਿਨ ਹਸਪਤਾਲ ਚ ਲੱਗਦੇ ਆ ਔਰ ਦੋ ਮੈਂਬਰ ਸਾਹਿਬਾਨ ਦੇ ਵਿੱਚ ਪਰਿਵਾਰਕ ਇੱਕ ਦੀ ਮਿਸੇ ਦੀ ਜਿਆਦਾ ਬਿਮਾਰ ਹਸਪਤਾਲ ਚ ਇੱਕ ਦੀ ਹੋਰ ਪਰਿਵਾਰਕ ਸਮੱਸਿਆ ਆ ਚੰਡੀਗੜ੍ਹ ਨੂੰ ਆ ਰਹੇ ਸੀ ਕਿਤੇ ਰਸਤੇ ਦੇ ਵਿੱਚ ਉਹਨਾਂ ਦੇ ਦੇਖ ਦੇ ਕੇ ਵਸਲ ਕਰਦੇ ਡਾਕਟਰ ਕਰਕੇ ਕਿਤੇ ਵਾਪਸ ਕੇ ਸੋ ਟੋਟਲ 106 ਮੈਂਬਰ ਜਿਹੜੇ ਆ ਸਾਡੇ ਉਹ ਅੱਜ ਵੀ ਮੈਂ ਕਹਿ ਸਕਦਾ ਕਿ ਜਿਨ੍ਹਾਂ ਨੇ ਮੀਟਿੰਗ ਦੇ ਵਿੱਚ ਪਾਰਟਿਸਪੇਟ ਕੀਤਾ ਮੈਂ ਉਹ ਸਿੱਧਾ ਤੁਹਾਡੇ ਧੰਨਵਾਦ ਕਰਦਾ ਸਾਡੇ ਸਾਫ ਕਾਸਿ ਦੇ ਪ੍ਰਧਾਨੇ ਸਦਾ ਅਫੀਸ ਸਿੰਘ ਕਿੱਡੇ ਵੱਡ ਸਾਹਿਬ ਉਹਨਾਂ ਦੇ ਪਿਤਾ ਜੀ ਤਿੰਨ ਚਾਰ ਦਿਨ ਪਹਿਲਾਂ ਫਿਲਾਈ ਕਰ ਗਏ ਹਲੇ ਭੋਗ ਨਹੀਂ ਪਿਆ ਉਹ ਵੀ ਮੀਟਿੰਗ ਚ ਆਇਆ ਸਰਦਾਰ ਤੇਜ ਸਿੰਘ ਜੀ ਚੀਮਾ ਸਾਹਿਬ 90 ਸਾਲ ਤੋਂ ਵੱਧ ਉਮਰ ਦੇ ਨੇ व्हीਲ ਚੇਅਰ ਦੇ ਉੱਤੇ ਉਹ ਵੀ ਮੀਟਿੰਗ ਦੇ ਵਿੱਚ ਸ਼ਾਮ ਲਾਇਆ ਤਿੰਨ ਚਾਰ ਹੋਰ ਮੈਂਬਰ ਨੇ ਜਿਨ੍ਹਾਂ ਦੀ ਸਿਹਤ ਕਾਫੀ ਜਿਹੜੀ ਆ ਉਹ ਕੰਨ ਲੰਬੇ ਸਮੇਂ ਤੋਂ ਠੀਕ ਨਹੀਂ ਰਹੀ ਸਰਦਾਰ ਰਵਿੰਦਰ ਸਿੰਘ ਜੀ ਚੱਕ ਸਾਹਿਬ ਨੇ ਸਰਦਾਰ ਹਰਜਾਪ ਸਿੰਘ ਜੀ ਸਾਡੇ ਅਮਰ ਸਾਹਿਬ ਤੋਂ ਮੈਂਬਰ ਨੇ ਸਰਦਾਰ ਅਸੇਮ ਸਿੰਘ ਜੀ ਤਦਿਆ ਸਾਹਿਬ ਨੇ ਨਾ ਸਿਰਫ ਸੀਭੋਂ ਦੇ باوجود ਵੀ ਚੜ੍ਹਦੀ ਕਲਾ ਦੇ ਵਿੱਚ ਸਾਰੇ ਮੈਂਬਰ ਜਿਹੜੇ ਆ ਉਹ ਹਾਜ਼ਰ ਹੋਏ ਆ ਸੋ ਇੱਕ ਤਾਂ ਸਾਰਿਆਂ ਨੇ ਸਾਂਝੇ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਵੀ ਜਿਹੜੀ ਪ੍ਰਧਾਨਗੀ ਆ ਉਹਦੇ ਵਿੱਚ ਭਰੋਸਾ ਪ੍ਰਗਟ ਕੀਤਾ ਔਰ ਤਗੜੇ ਹੋ ਕੇ ਜਿਹੜਾ ਪਾਰਟੀ ਦੇ ਨਾਲ ਖੜਨ ਦਾ ਜਿਹੜਾ ਪ੍ਰੋਸਾ ਉਹ ਪ੍ਰਧਾਨ ਸਾਹਿਬ ਤੋਂ ਦਿਵਾਇਆ ਔਰ ਜਿਹੜੀਆਂ ਸ਼ਕਤੀਆਂ ਜਿਹੜੀਆਂ ਪੰਥ ਨੂੰ ਸ਼ਰਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਦਿੱਲੀ ਦੀ ਸਰਕਾਰ ਦੀ ਸ਼ਾਇਦ ਉੱਤੇ ਲੱਗੀਆਂ ਹੋਈਆਂ ਉਹਨਾਂ ਦੇ ਖਿਲਾਫ ਵੀ ਜਿਹੜਾ ਮੈਂਬਰ ਸਰਬੰਸਾਹ ਨੇ ਆਪਣੇ ਬੜੇ ਸਖਤ ਜਿਹੇ ਸੈਂਟੀਮੈਂਟ ਹੈ ਉਹ ਅੱਜ ਦੀ ਮੀਟਿੰਗ ਦੇ ਵਿੱਚ ਪੇਸ਼ ਕੀਤੇ ਆ ਜਿਹੜੀ ਸ਼ਰਮਣੀ ਕਉਤਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦਾ ਕੰਮ ਚੱਲ ਰਿਹਾ ਉਹਦੇ ਬਾਰੇ ਵੀ ਜਿਹੜੀ ਆ ਚਰਚਾ ਹੋਈ ਆ ਔਰ ਉਸ ਕੰਮ ਦੇ ਵਿੱਚ ਤੇਜ਼ੀ ਲਿਆਉਣ ਵਾਸਤੇ ਸਾਰਿਆਂ ਨੂੰ ਜਿਹੜੀ ਆ ਬੇਨਤੀ ਵੀ ਕੀਤੀ ਗਈ ਆ ਬਾਕੀ ਵੀ ਜਿਹੜੇ ਕੋਈ ਸਿੱਖ ਇੱਕ ਵਿਦਿਆਰਥੀ ਦੇ ਨਾਲ ਜਿਹਨੂੰ ਜਨਵੇਸ਼ਨ ਦੇ ਵਿੱਚ Rajasthan ਦੇ ਵਿੱਚ ਪੇਰ ਨਹੀਂ ਹੁੰ ਦਿੱਤਾ ਗਿਆ ਜਾਂ ਪਿਛੇ ਹਰਿਆਣਾ ਦੇ ਵਿੱਚ ਵੀ ਇੱਕ ਸੌ ਨੌਜਵਾਨ ਦੇ ਉੱਤੇ ਇਸੇ ਤਰ੍ਹਾਂ ਬੱਚੇ ਦੇ ਵਿੱਚ ਜਿਹੜੀਆਂ ਕੁਝ ਘਟਨਾਵਾਂ ਹੋਈਆਂ ਉਹਨਾਂ ਤੇ ਵੀ ਚਿੰਤਾ ਜਿਹੜੀ ਆ ਉਹ ਪ੍ਰਗਟ ਕੀਤੀ ਗਈ ਹੈ ਸੋ ਬੜੀ ਅੱਜ ਮੀਟਿੰਗ ਹੋਈਆ ਹੁਣ ਬਾਦਪੈਰ ਜਿਹੜਾ ਪਾਰਟੀ ਦਾ ਜਿਹੜਾ ਪਛਵੀਂ ਸ਼੍ਰੇਣੀਆਂ ਦਾ ਵਿੰਗ ਹੈ ਡੀਸੀ ਵਿੰਗ ਉਹਦੀ ਮੀਟਿੰਗ ਹੋਏਗੀ ਅੱਜ ਦੀ ਮੀਟਿੰਗ ਦੇ ਵਿੱਚ ਸੀਨੀਅਰ ਲੀਡਰਸ਼ਿਪ ਦੇ ਵਿੱਚੋਂ ਸ੍ਰੀ ਦਾਬ ਪ੍ਰਿੰਦਰ ਸਿੰਘ ਜੀ ਕੁੰਦੜ ਸਾਹਿਬ ਸ੍ਰੀ ਮਹੇਸ਼ਿੰਦਰ ਸਿੰਘ ਜੀ ਕਰੇਵਲ ਸਾਹਿਬ ਉਹ ਵੀ ਉੱਥੇ ਉੱਤੇ ਹਾਜ਼ਰ ਹੋਏ ਆ ਪਰ ਸਾਰੇ ਮੈਂਬਰ ਸਭਾਂ ਦਾ ਸਾਰੇ ਬੀਟੇ ਦਾ ਧੰਨਵਾਦ ਜਿੰਮਤ ਸਾਹਿਬ ਬਾਗੀ ਧੜੇ ਨੂੰ ਇੱਕ ਵੱਡਾ ਟੜਕਾ ਲੱਗਿਆ ਸਰਜੀਤ ਕੌਰ ਜਿਨ੍ਹਾਂ ਦਾ ਹਾਲ ਅੰਕ ਅਕਾਲੀ ਦਲ ਨੇ ਵੀ ਕਹੇ ਸੀ ਕਿ ਅਸੀਂ ਉਹਨਾਂ ਦਾ ਨਾਮ ਰੇ ਵਾਪਸ ਲੈਣ ਦੀ ਗੱਲ ਕਰ ਰਹੇ ਹਾਂ ਉਹ ਅੱਜ ਆਵਾਜ਼ੂ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਬਾਕੀ ਤਾਂ ਉਹਨਾਂ ਨੂੰ ਅਕਾਲੀ ਦਲ ਦਾ ਉਮੀਦਵਾਰ ਮੰਨਿਆ ਸੀਗਾ ਦੇਖੋ ਬਾਗੀ ਧੜੇ ਦਾ ਮਤਲਬ ਹੀ ਜਿਲੰਦਰ ਦੀ ਇਲੈਕਸ਼ਨ ਦੇ ਵਿੱਚ ਇਹ ਉਜੰਨ ਪੈਦਾ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਹਸੋਇਨੀ ਸਟਿਪਿੰਗ ਬਣਾਉਣਾ ਉਹ ਹੁਣ ਚੀਜ਼ ਸਾਹਮਣੇ ਆ ਗਿਆ ਇਹੀ ਨਤੀਜਾ ਹੁੰਦਾ ਹੈ ਨਾ ਕਿ ਹਰ ਗੱਲ ਦੇ ਉੱਤੇ ਘਟਿਆ ਰਾਜਨੀਤੀ ਜਿਹੜੀ ਪਾਰਟੀ ਦੇ ਖਿਲਾਫ ਜੇ ਤੁਹਾਡੀ ਮਨਸ਼ਾ ਠੀਕ ਨਹੀਂ ਤੇ ਤੁਸੀਂ ਇੱਕ ਚੰਗਾ ਜਿਹੜਾ ਪੁਰਾਣਾ ਸਾਡਾ ਪਰਿਵਾਰ ਸੀ ਜੇਕਰ ਪੀਪਲ ਸਿੰਘ ਦੀ ਬਸਤੀ ਵਿੱਚੋਂ ਦਾ ਉਹਦੀ ਹਾਸੋਣੀ ਸਥਿਤੀ ਜਿਹੜੀ ਐ ਬਣਾ ਕੇ ਤੇ ਅੱਜ ਇਹ ਹਾਲਾਤ ਪੈਦਾ ਕਰ ਦਿੱਤੇ ਕਿ ਉਹ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਦੀ ਇਹਨਾਂ ਨੂੰ ਪੁੱਛੋ ਹੁਣ ਤੁਹਾਡੇ ਕੋਲੇ ਕੀ ਤੋਅ ਹੈ ਹੁਣ ਤੁਸੀਂ ਉਹਨਾਂ ਦੇ ਨਾਲ ਖੜੇ ਤੁਹਾਡਾ ਮਤਲਬ ਸਿਰਫ ਤਮਾਸ਼ਾ ਬਣਾਉਣਾ ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਗੰਭੀਰਤਾ ਦੇ ਨਾਲ ਜਿਹੜੀ ਸਾਰੀ ਸਥਿਤੀ ਨੂੰ ਸਮਝ ਕੇ ਲੋਕਾਂ ਜਿਹੜੀ ਸਾਡੀ ਜਥੇਬੰਦੀ ਆ ਉਹਦੀ رائے ਦੇ ਮੁਤਾਬਕ ਕੰਮ ਕਰ ਰਹੇ ਸੀ ਤੇ ਔਰ ਬੜਾ ਸੋਣਾ ਸੀ ਫੈਸਲਾ ਕੀਤਾ ਸੀ ਕਿਉਂਕਿ ਉਹ ਹਲਕੇ ਦੇ ਵਿੱਚ ਭਾਜਪਾ ਕੋਲ 23 ਸਾਲ ਲਗਾਤਾਰ ਜਿੱਤ ਕਰਕੇ ਜਥੇਬੰਦੀ ਵਿੱਚ ਸੀ ਅਸੀਂ ਇਸ ਇਲੈਕਸ਼ਨ ਨੂੰ ਜਿਹੜਾ ਅਸੀਂ ਵਰਜਨ ਸਮਾਜ ਪਾਰਟੀ ਨੂੰ ਸਪੋਰਟ ਕਰਨਾ ਚਾਹੁੰਦੇ ਸੀ ਆਪਣੀ ਆਰਗੇਨਾਈਜੇਸ਼ਨ ਅਸੀਂ 2 ਸਾਲ ਲਾ ਕੇ ਤਗਲੀ ਕਰਕੇ ਅੱਗੋਂ ਜਨਰਲ ਇਲੈਕਸ਼ਨ ਤੇ ਲੜਨਾ ਚਾਹੁੰਦੇ ਸੀ ਪਰ ਇਹਨਾਂ ਜਿਹੜੇ ਸਾਡੇ ਸਾਥੀ ਨੇ ਇਹਨਾਂ ਨੇ ਪਾਰਟੀ ਦਾ ਜਨੂਸ ਕਿੱਢਵਾਇਆ ਹੁਣ ਤਾਂ ਸਾਰਾ ਗੱਲ ਸਾਹਮਣੇ ਆ ਗਈ। ਹੁਣ ਕੀ ਜਵਾਬ ਹੈ ਇਹਨਾਂ ਕੋਲੇ ਕਿ ਹੁਣ ਖੜੇ ਨਹੀਂ ਤੁਸੀਂ ਉਹਨਾਂ ਦੇ ਨਾਲ। ਕਿਸੇ ਵੀ ਪੁਰਾਣੇ ਪਰਿਵਾਰ ਦੇ ਨਾਲ ਇਸ ਤਰ੍ਹਾਂ ਦਾ ਕੋਝਾ ਮਜ਼ਾਕ ਕਰਨਾ ਇਹ ਬਸ ਸਭ ਤੋਂ ਬਹੁਤ ਮਾੜੀ ਗੱਲ ਸੀ ਜਿਹੜੀ ਇਹਨਾਂ ਸਾਡੇ ਸਾਥੀਆਂ ਨੇ ਕੀਤੀ ਹੈ ਕਿ ਦਾ ਬਤੀਜਾ ਅੱਜ ਸਾਰੇ ਦੇ ਸਾਹਮਣੇ